ਹਾਂਜੀ, ਮੇਰਾ ਨਾਮ ਪ੍ਰਣਾਮ ਸਿੰਘ ਹੈ ਜੀ। ਮੈਂ ਸ੍ਰੀ ਗੁਰੂ ਤੇਗ ਬਹਾਦਰ ਮਿਸ਼ਨ ਸੀਨੀਅਰ ਸੈਕੰਡਰੀ ਸਕੂਲ ਫਰੀਦਕੋਟ ਵਿਖੇ ਪੜ੍ਹਦਾ ਹਾਂ। ਮੈਂ ਇਸ ਟਾਈਮ ਪਲੱਸ 1 'ਚ ਹਾਂ ਜੀ ਅਤੇ ਮੈਂ ਕਿਰਗਿਸਤਾਨ ਵਿਖੇ ਅੰਡਰ 15 ਏਸ਼ੀਆ ਚੈਂਪੀਅਨਸ਼ਿਪ ਹੋਈ ਸੀ, ਉੱਥੇ ਗਿਆ ਸੀ। ਉੱਥੇ ਹੋਰ ਵੀ ਅਲੱਗ ਅਲੱਗ ਦੇਸ਼ਾਂ ਤੋਂ ਜਿਵੇਂ ਮੁੰਡੇ ਆਏ ਸੀ, ਉੱਥੋਂ ਬ੍ਰੌਂਜ਼ ਮੈਡਲ ਆਇਆ।
ਕੀ ਮਹਿਸੂਸ ਕਰਦੇ ਹੋ ਜਿੱਤ ਹਾਸਲ ਕੀਤਾ?
ਬਹੁਤ ਵਧੀਆ ਮਹਿਸੂਸ ਕਰਦੇ।
ਹੋਰ ਜਿਹੜੇ ਤੁਹਾਡੇ ਨਾਲ ਦੇ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਸਪੋਰਟਸ 'ਚ ਆਓ, ਨਾਲ ਵੀ ਇਹ 'ਚ ਵਧੀਆ ਫਿਊਚਰ ਹੈਗਾ ਸਪੋਰਟ।
ਮੇਰਾ ਨਾਮ ਰਜਨੀ ਹੈ, ਰਜਨੀ ਬਾਲਾ ਹੈ। ਮੈਂ ਸ਼੍ਰੀ ਗੁਰੂ ਤੇਗ ਬਹਾਦਰ ਸਕੂਲ ਦੀ ਪ੍ਰਿੰਸੀਪਲ ਹਾਂ। ਸਾਡੇ ਲਈ ਇਹ ਬਹੁਤ ਮਾਣ ਦੀ ਗੱਲ ਹੈ ਕਿ ਸਾਡੇ ਸਕੂਲ ਦੇ ਬੱਚੇ ਨੇ ਰੈਸਲਿੰਗ ਵਿੱਚ ਜਿਹੜਾ ਬ੍ਰੌਂਜ਼ ਮੈਡਲ ਹੈ ਉਹ ਹਾਸਲ ਕੀਤਾ ਹੈ। ਇਸ ਦਾ ਸਿਹਰਾ ਸਕੂਲ ਦੇ ਟੀਚਰਸ ਤੇ ਮਤਲਬ ਉਹਨਾਂ ਦੇ ਪੇਰੈਂਟਸ ਨੂੰ ਜਾਂਦਾ ਹੈ। ਤਾਂ ਇਹ ਬਹੁਤ ਜ਼ਿਆਦਾ ਅਸੀਂ ਅੱਗੇ ਹੋਰ ਵੀ ਬੱਚਿਆਂ ਨੂੰ ਮਤਲਬ ਕਰ ਰਹੇ ਹਾਂ, ਸਪੋਰਟਸ ਵਿੱਚ ਲਗਾ ਰਹੇ ਹਾਂ, ਤਾਂ ਕਿ ਜਿਹੜੇ ਬੱਚੇ ਆ ਉਹ ਆਪਦੇ ਆਪ ਨੂੰ ਨਸ਼ਿਆਂ ਤੋਂ ਦੂਰ ਰੱਖਣ ਤੇ ਵੱਧ ਤੋਂ ਵੱਧ ਉਹ ਗੇਮਸ ਵੱਲ ਆਪਦਾ ਜਿਹੜਾ ਮਤਲਬ ਇੰਟਰਸਟ ਕ੍ਰੀਏਟ ਕਰਨ।
ਹਾਂਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ। ਬਾਬਾ ਫਰੀਦ ਕੁਸ਼ਤੀ ਅਖਾੜੇ ਵਿੱਚ ਮੈਂ ਟ੍ਰੇਨਿੰਗ ਦੇ ਰਿਹਾ। ਮੇਰੇ ਨਾਲ ਦੇ ਕੋਚ ਰਣਜੀਤ ਬਾਂਗੜ ਮੈਡਮ, ਅਸੀਂ ਸਾਰੇ ਮਿਲ ਕੇ ਇੱਥੇ
ਮੈਡਮ, ਜਿਸ ਤਰ੍ਹਾਂ ਤੁਹਾਡੇ ਵਿਦਿਆਰਥੀ ਨੇ ਜਿਹੜਾ ਮਾਣ ਵਧਾਇਆ, ਕੀ ਮਹਿਸੂਸ ਕਰਦੇ ਹੋ ਤੁਸੀਂ?
ਇਹ ਸਾਡੇ ਲਈ ਬਹੁਤ ਜ਼ਿਆਦਾ ਮਾਣ ਵਾਲੀ ਗੱਲ ਹੈ।
ਟ੍ਰੇਨਿੰਗ ਦੇ ਰਹੇ ਹਾਂ ਤੇ ਬਹੁਤ ਵਧੀਆ ਜਿਹੜਾ ਅਖਾੜਾ ਬਹੁਤ ਪੁਰਾਣਾ ਚੱਲ ਰਿਹਾ ਤੇ ਇੱਥੋਂ ਬਹੁਤ ਵਧੀਆ ਇੰਟਰਨੈਸ਼ਨਲ ਬੱਚੇ ਪੈਦਾ ਹੋਏ ਆ।
ਮਤਲਬ ਬਹੁਤ ਅਸੀਂ ਖੁਸ਼ੀ ਮਹਿਸੂਸ ਕਰਦੇ ਹਾਂ। ਸਾਰੇ ਸਾਡੇ ਸਟਾਫ ਮੈਂਬਰਸ ਲਈ ਬਹੁਤ, ਮਤਲਬ ਚੇਅਰਮੈਨ ਮੈਮ ਅਮਰ ਸ਼ਰਮਾ ਮੈਮ ਲਈ ਇਹ ਬਹੁਤ ਵੱਡੀ ਮਾਣ ਦੀ ਗੱਲ ਹੈ ਕਿ ਸਾਡੇ ਸਕੂਲ ਦੇ ਬੱਚੇ ਨੇ ਰੈਸਲਿੰਗ ਵਿੱਚ ਬ੍ਰੌਂਜ਼ ਮੈਡਲ ਹਾਸਲ
ਤੇ ਜਿਹੜਾ ਪ੍ਰਣਾਮ ਸਿੰਘ ਆ, ਪਿਛਲੇ 8 ਸਾਲ ਤੋਂ ਸਾਡੇ ਕੋਲੇ ਟ੍ਰੇਨਿੰਗ ਕਰ ਰਿਹਾ ਤੇ ਇਹਨੇ ਬਹੁਤ ਵਧੀਆ ਸਾਨੂੰ ਪਹਿਲਾਂ ਵੀ ਰਿਜ਼ਲਟ ਦਿੱਤੇ ਆ। ਕਾਫੀ ਵਾਰੀ ਸਟੇਟ ਮੈਡਲਿਸਟ ਗੋਲਡ ਤੇ ਨੈਸ਼ਨਲ 'ਚ ਵੀ ਮੈਡਲ ਹੈਗਾ ਇਹਦਾ ਪਹਿਲਾਂ। ਇਸ ਵਾਰੀ ਇਹਨੇ ਅੰਡਰ 15 ਦੇ ਵਿੱਚ ਜਿਹੜਾ ਸਟੇਟ ਦੇ ਵਿੱਚ ਜਿਹੜਾ ਕਿ ਇੱਕ ਸਾਈਡ ਆ ਕਹਿ ਸਕਦੇ ਹਾਂ ਆਪਾਂ ਵੀ ਬਹੁਤ ਵਧੀਆ ਮੈਡਲ ਲੈ ਕੇ ਆਇਆ ਸੀ ਗੋਲਡ। ਉਸ ਤੋਂ ਬਾਅਦ ਨੈਸ਼ਨਲ ਦੇ ਵਿੱਚ ਵੀ ਇਹਦਾ ਗੋਲਡ ਮੈਡਲ ਆਇਆ, ਉੱਥੇ ਵੀ ਬਹੁਤ ਵਧੀਆ ਇਹਨੇ ਬਾਊਟ ਜਿੱਤੀਆਂ ਇੱਕ ਤਰਫਾ ਹੀ। ਤੇ ਹੁਣ ਉਸ ਤੋਂ ਬਾਅਦ ਇਹ ਇੰਟਰਨੈਸ਼ਨਲ ਗਿਆ ਸੀਗਾ ਏਸ਼ੀਆ ਚੈਂਪੀਅਨਸ਼ਿਪ, ਜਿਹੜੀ ਕਿ ਕਿਰਗਿਸਤਾਨ ਵਿੱਚ ਹੋਈ ਸੀ, ਤੇ ਉੱਥੋਂ ਇਹ ਬ੍ਰੌਂਜ਼ ਮੈਡਲ ਲੈ ਕੇ ਆਇਆ। ਪੰਜਾਬ ਦਾ ਇਹ ਇਕੱਲਾ ਹੀ ਬੱਚਾ ਸਿਲੈਕਟ ਹੋਇਆ ਸੀ ਇੰਟਰਨੈਸ਼ਨਲ ਦੇ ਲਈ, ਏਸ਼ੀਆ ਦੇ ਲਈ, ਤੇ ਉਹਨਾਂ ਵਿੱਚੋਂ ਵੀ ਸਿਰਫ 10 ਜਣਿਆਂ ਦੀ ਟੀਮ 'ਚੋਂ ਦੋ ਮੈਡਲ ਆਏ ਆ, ਉਹਨਾਂ ਵਿੱਚੋਂ ਇੱਕ ਬੱਚਾ ਇਹ ਆਪਣਾ।